ਸਾਰਿਆਂ ਨੂੰ Grewal Poultry king channel ਤੇ ਤੁਹਾਡਾ ਸਵਾਗਤ ਹੈ ਜੀ। ਬਹੁਤ ਹੀ ਵਧੀਆ ਬਰੀਡ ਹੈ, RIR breed, pure breed ਹੈ, ਠੀਕ ਹੈ ਜੀ। ਜੇ ਕਿਸੇ ਨੇ ਮੁਰਗੀਆਂ ਲੈਣੀਆਂ ਨੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ। 9814586919 ਫੋਨ ਨੰਬਰ ਹੈ ਮੇਰਾ। ਅਤੇ ਇਹ ਮੁਰਗੀ ਹੈ ਪਿਓਰ, ਪਰ ਇਹਦੇ 'ਚ ਤੁਸੀਂ ਦੇਖਦੇ ਹੋਵੋਗੇ ਥੋੜ੍ਹੀ ਜਿਹੀ ਕੋਈ ਮਤਲਬ ਜਿਵੇਂ ਥੋੜ੍ਹਾ ਥੋੜ੍ਹਾ ਕੋਈ ਖੰਭ ਇਹਨਾਂ ਦਾ ਖਾਧਾ ਹੋਇਆ। ਉਹ ਕਾਰਨ ਇਹ ਸੀ, ਜਿਹੜੀ ਮੈਂ ਵੀਡੀਓ ਪਾਉਣਾ ਹੁੰਦਾ, ਤੁਸੀਂ ਕੁਛ ਸੱਜਣ ਉੱਥੇ ਕਹਿੰਦੇ ਨੇ ਨਹੀਂ ਜੀ ਅਸੀਂ ਜ਼ਿਆਦਾ ਮੁਰਗੀਆਂ ਹੀ ਲੈਣੀਆਂ ਨੇ, ਨਹੀਂ ਜ਼ਿਆਦਾ ਚੂਚੇ ਪਾਉਣੇ ਨੇ। ਇਹ ਸਾਡੇ ਤੋਂ ਕਿਸੇ ਵੀਰ ਨੇ ਚਿਕਸ ਪਾਏ ਸੀਗੇ, ਛੋਟੇ ਚੂਚੇ, ਠੀਕ ਹੈ ਜੀ। ਅਤੇ ਇਹ ਚੂਚੇ ਪਾਏ ਉਹਨਾਂ ਨੇ ਪਾਏ ਸੀਗੇ 500-600 ਦੇ ਲਗਭਗ, ਅਤੇ ਅਸੀਂ ਉਹਨਾਂ ਨੂੰ ਜ਼ਰੂਰ ਕਿਹਾ ਸੀ ਵੀ ਥੋੜ੍ਹੇ ਤੋਂ ਸ਼ੁਰੂ ਕਰੋ, ਪਰ ਉਹ ਨਹੀਂ ਮੰਨੇ ਜੀ। ਅਤੇ ਉਹਨਾਂ ਨੇ ਵੱਡੇ ਪੱਧਰ 'ਤੇ ਇਹ ਕੰਮ ਕੀਤਾ, ਤਾਂ 2 ਕੁ ਮਹੀਨੇ ਬਾਅਦ ਫਿਰ ਉਹਨਾਂ ਨੂੰ ਦਿੱਕਤ ਆ ਗਈ ਅਤੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਵੇਚਣੇ ਨੇ, ਤੁਸੀਂ ਹੀ ਸਾਡੇ ਤੋਂ ਖਰੀਦੋ। ਚਲੋ ਅਸੀਂ ਉਹਨਾਂ ਤੋਂ ਖਰੀਦੇ ਨੇ ਇਹ ਅਤੇ ਬਾਕੀ ਸੇਲ ਕਰ ਚੁੱਕੇ ਹਾਂ। ਜਿਨ੍ਹਾਂ ਨੂੰ ਵਧੀਆ ਬਰੀਡ ਚਾਹੀਦੀ ਹੈ, ਪਿਓਰ ਬਰੀਡ, ਉਹ ਸਾਡੇ ਤੋਂ ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ ਮੁਰਗੀਆਂ ਅਤੇ ਮੁਰਗੇ ਨੇ, ਠੀਕ ਹੈ। ਬਰੀਡ ਪਿਓਰ ਹੈ। ਖੰਭ ਆਉਣ ਲੱਗ ਗਏ ਦੁਬਾਰਾ, ਜਿਹੜੇ ਕੋਈ ਮਾੜੇ ਮੋਟੇ ਖੰਭ ਲੱਗਦੇ ਨੇ ਤੁਹਾਨੂੰ ਨਾ ਵੀ ਲਹੇ ਹੋਏ ਨੇ, ਦੁਬਾਰਾ ਆਉਣ ਲੱਗ ਗਏ। ਅੱਜ ਦੀ ਗੱਲਬਾਤ ਇਹਨਾਂ 'ਤੇ ਹੀ ਕਰਾਂਗੇ ਵੀ ਜੇ ਖੰਭ ਜਿਹੜੇ ਹੁੰਦੇ ਨੇ ਕਿਉਂ ਖਾਂਦੇ ਨੇ ਅਤੇ ਕੀ ਗੱਲਬਾਤ ਹੁੰਦੀ ਹੈ। ਇਹ ਜਦੋਂ ਆਪਾਂ ਕੈਲਸ਼ੀਅਮ ਨਹੀਂ ਪਾਉਂਦੇ ਨਾ ਮੁਰਗੀਆਂ ਨੂੰ, ਉਦੋਂ ਇਹ ਖੰਭ ਇਸ ਤਰ੍ਹਾਂ ਹੁੰਦੇ ਨੇ, ਨਾ ਮਤਲਬ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਕੈਲਸ਼ੀਅਮ ਦੀ ਘਾਟ, ਮਲਟੀਵਿਟਾਮਿਨ ਦੀ ਘਾਟ, ਇਹਦੇ ਕਰਕੇ ਇਹ ਦਿੱਕਤ ਆਉਂਦੀ ਹੈ। ਦੂਜੀ ਗੱਲ, ਜਦੋਂ ਆਪਾਂ ਇਹਨਾਂ ਨੂੰ ਖੁਰਾਕ ਨਹੀਂ ਸਹੀ ਪਾਉਂਦੇ। ਹੁਣ ਇਹਨਾਂ ਨੂੰ ਪੂਰੀ ਸਹੀ ਖੁਰਾਕ ਪੈਂਦੀ ਹੈ, ਹੁਣ ਇਹ ਕੋਈ ਰੌਲਾ ਨਹੀਂ ਪਾਉਂਦੇ, ਕੋਈ ਇਹ ਲੜਦੇ ਨਹੀਂ, ਠੀਕ ਹੈ ਜੀ। ਅਤੇ ਪਹਿਲਾਂ ਇਹ ਭੱਜੇ ਫਿਰਦੇ ਸੀ, ਇੱਕ ਦੂਜੇ ਨੂੰ ਵੱਢਦੇ ਸੀ, ਕੱਟਦੇ ਸੀ, ਮਾਰਦੇ ਸੀ। ਹੁਣ ਇਹ ਖੁਰਾਕ ਪੂਰੀ ਹੈ। ਜਦੋਂ ਤੁਸੀਂ ਖੁਰਾਕ ਨਹੀਂ ਪੂਰੀ ਪਾਉਂਦੇ, ਉਦੋਂ ਇਹ ਦਿੱਕਤਾਂ ਆਉਂਦੀਆਂ ਨੇ। ਤੀਜੇ ਨੰਬਰ 'ਤੇ ਪੱਥਰ ਜ਼ਰੂਰ ਰੱਖਣਾ ਚਾਹੀਦਾ। ਉਹ ਸਾਹਮਣੇ ਗੱਟਾ ਪੱਥਰ ਦਾ ਰੱਖਿਆ ਹੋਇਆ, ਉਹਦੇ ਨਾਲ ਆਂਡੇ ਦੇਣਗੀਆਂ ਜੀ ਮੁਰਗੀਆਂ ਵੱਧ, ਅਤੇ ਇਹ ਜ਼ਰੂਰੀ ਹੁੰਦਾ, ਸਿਲਕਾ ਬਣਦਾ ਉੱਪਰਲਾ, ਠੀਕ ਹੈ। ਮਲਟੀ ਵਿਟਾਮਿਨ ਅਤੇ ਕੈਲਸ਼ੀਅਮ ਅਤੇ ਬਰੋਟੋਨ ਜ਼ਰੂਰੀ ਹੈ। ਬਰੋਟੋਨ ਇਹਨਾਂ ਦਾ ਲੀਵਰ ਅਤੇ ਖਾਣ ਪੀਣ ਹਾਜ਼ਮਾ ਠੀਕ ਰੱਖਦੀ ਹੈ, ਉਹ ਜ਼ਰੂਰ ਪਾਉਣੀ ਚਾਹੀਦੀ। ਹੁਣ ਜਿਵੇਂ ਮੌਸਮ ਕਦੇ ਮੀਂਹ ਆ ਗਿਆ, ਕਦੇ ਧੁੱਪ ਨਿਕਲ ਆਈ, ਇਹਦੇ 'ਚ ਡਾਇਰੀਏ ਤੋਂ ਵੀ ਬਚਾਉਣਾ ਜ਼ਰੂਰੀ ਹੈ। ਡਾਇਰੀਆ ਕੀ ਹੈ? ਇਹ ਮਤਲਬ ਪੇਟ ਦੀ ਹੋ ਜਾਂਦੀਆਂ ਨੇ ਬਿਮਾਰੀਆਂ, ਉਹਦੇ ਲਈ ਜ਼ਰੂਰ ਪਾਉਂਦੇ ਰਹੋ ਦਵਾਈਆਂ ਜਦੋਂ ਲੋੜ ਪਵੇ। ਅਤੇ ਸੁਸਤ ਹੋ ਜਾਂਦਾ ਚੂਚਾ, ਮਰਨ ਲੱਗ ਜਾਂਦੇ ਨੇ। CRD ਤੋਂ ਬਚਾ ਕੇ ਰੱਖੋ। ਹੁਣ ਮੌਸਮ ਬਹੁਤ ਐਤਕੀਂ ਠੀਕ ਨਹੀਂ ਚੱਲ ਰਿਹਾ, ਕਦੇ ਮੀਂਹ ਆ ਗਿਆ, ਕਦੇ ਗਿੱਲਾ ਹੋ ਗਿਆ। ਇਹਨਾਂ ਦੇ ਥੱਲੇ ਬਰਡ ਦੇ ਗਿੱਲਾ ਨਾ ਹੋਣ ਦਿਓ, ਪਾਣੀ ਨਾ ਡੁੱਲੇ, ਕੋਸ਼ਿਸ਼ ਕਰੋ। ਇਹ ਚੀਜ਼ਾਂ ਦਾ ਜ਼ਰੂਰੀ ਹੈ। ਇਹਨਾਂ ਨੂੰ ਫੱਟੀਆਂ ਵਗੈਰਾ ਲਾ ਕੇ ਰੱਖੋ, ਜਿਵੇਂ ਉਹ ਸਾਹਮਣੇ ਬੈਠੇ ਨੇ ਬਰਡ ਫੱਟੀ ਦੇ ਉੱਪਰ। ਆਹ ਫੱਟੀਆਂ ਮੇਰੀਆਂ ਲਾਈਆਂ ਹੋਈਆਂ ਨੇ, ਇੱਦਾਂ ਬੈਠੇ ਨੇ, ਠੀਕ ਹੈ ਨਾ। ਇਹ ਲਾ ਕੇ ਰੱਖੋ, ਇਹਨਾਂ ਨੂੰ ਸੌਖਾ ਰਹਿੰਦਾ। ਰਾਤ ਨੂੰ ਸਾਰੇ ਇੱਦਾਂ ਬੈਠਦੇ ਨੇ, ਇਹ ਸਾਹਮਣੇ ਸਾਹਮਣੇ ਉਹ ਖੁਰਲੀ 'ਤੇ ਬੈਠ ਜਾਂਦੇ ਨੇ। ਇੱਦਾਂ ਫੱਟੀਆਂ ਮੇਰੀਆਂ ਲਾਈਆਂ ਹੋਈਆਂ ਨੇ, ਠੀਕ ਹੈ ਜੀ। ਅਤੇ ਬਰਡ ਨੂੰ ਨਾ ਬਿਮਾਰੀਆਂ ਤੋਂ ਬਚਾਉਣ ਲਈ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਪਾਣੀ ਸਾਫ਼ ਸੁਥਰਾ ਰੱਖਣਾ ਚਾਹੀਦਾ, ਠੀਕ ਹੈ ਜੀ। ਅਤੇ ਨਾਲ ਇਹਨਾਂ ਨੂੰ ਪਾਣੀ ਦੇ ਵਿੱਚ ਪਾਉਣਾ ਚਾਹੀਦਾ, ਜਿਵੇਂ ਕੁਛ ਆਉਂਦੇ ਨੇ ਪ੍ਰੋਡਕਟ, ਉਹ ਪਾਉਣੇ ਚਾਹੀਦੇ ਨੇ, ਗਰਮੀ ਤੋਂ ਬਚਾਉਣਾ ਚਾਹੀਦਾ, ਠੀਕ ਹੈ ਜੀ। ਆਂਡੇ ਮੁਰਗੀ 4.5 ਮਹੀਨੇ ਦੀ ਦੇਣ ਲੱਗ ਜਾਂਦੀ ਹੈ, ਠੀਕ ਹੈ ਜੀ। ਅਤੇ ਬਾਕੀ ਤੁਹਾਡੀ ਖੁਰਾਕ 'ਤੇ ਡਿਪੈਂਡ ਕਰਦਾ, ਤੁਸੀਂ ਖੁਰਾਕ ਕਿਹੋ ਜਿਹੀ ਪਾਉਂਦੇ ਹੋ, ਉਹਦੇ 'ਤੇ ਵੀ ਡਿਪੈਂਡ ਕਰਦਾ। ਅਤੇ ਜਿਨ੍ਹਾਂ ਨੇ ਮੁਰਗੀ ਖਰੀਦਣੀ ਹੈ, ਸਾਡੇ ਤੋਂ ਖਰੀਦ ਸਕਦੇ ਹੋ। ਪਿਓਰ ਬਰੀਡ ਆ। ਅੰਡਾ ਸ਼ੁਰੂ ਹੋ ਗਿਆ ਜੀ, ਆਂਡਾ ਸ਼ੁਰੂ ਸਟਾਰਟ ਹੀ ਕੀਤਾ ਇਹਨਾਂ ਨੇ। ਗੋਲ ਛੋਟਾ ਜਿਹਾ ਅੰਡਾ ਦਿੰਦੀਆਂ ਨੇ, ਹਲੇ ਸ਼ੁਰੂਆਤ ਹੈ। ਮੁਰਗੇ ਵੀ ਮਿਲਦੇ ਨੇ ਸਾਡੇ ਕੋਲੋਂ, ਦੇਸੀ ਮੁਰਗੇ ਅਤੇ ਬੱਕਰੇ ਦਾ ਅਚਾਰ ਮਿਲਦਾ। ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ, ਉਹ ਬੁਕਿੰਗ ਕਰਵਾ ਸਕਦੇ ਹੋ। ਦੇਸੀ ਮੁਰਗੇ, ਬੱਕਰੇ ਦਾ ਅਚਾਰ, ਮੁਰਗੀਆਂ, RIR breed, black Australorp breed, ਇਹ ਮਿਲਦੀਆਂ ਨੇ ਸਾਡੇ ਕੋਲੋਂ, ਠੀਕ ਹੈ ਜੀ। ਕੋਈ ਵੀ ਪ੍ਰੋਡਕਟ ਲੈਣਾ ਤੁਸੀਂ ਲੈ ਸਕਦੇ ਹੋ। ਅਤੇ ਬਾਕੀ ਕੋਈ ਸਲਾਹ ਮਸ਼ਵਰਾ ਕਰਨਾ, ਨਵੇਂ ਵੀਰ ਜ਼ਰੂਰ ਧਿਆਨ ਦੇਣ, ਥੋੜ੍ਹੇ ਤੋਂ ਕੰਮ ਸ਼ੁਰੂ ਕਰਿਓ। ਬਹੁਤ ਨੁਕਸਾਨ ਹੋ ਜਾਂਦਾ ਜਦੋਂ ਆਪਾਂ ਵੱਡੇ ਪੱਧਰ 'ਤੇ ਸ਼ੁਰੂ ਕਰਦੇ ਹਾਂ, ਜਾਣਕਾਰੀ ਦੀ ਘਾਟ ਹੁੰਦੀ ਹੈ, ਬਰਡ ਮਰਨ ਲੱਗ ਜਾਂਦੇ ਨੇ ਜਾਂ ਖਰਚਾ ਜ਼ਿਆਦਾ ਹੋ ਜਾਂਦਾ, ਫਿਰ ਦਿੱਕਤਾਂ ਆਉਂਦੀਆਂ ਨੇ। ਉਹ ਨਾ ਕਰਿਓ ਤੁਸੀਂ ਕਦੇ ਵੀ, ਇਹ ਗੱਲਾਂ ਦਾ ਧਿਆਨ ਰੱਖਿਓ। ਅਤੇ ਬਾਕੀ ਬਲੈਕ ਐਸਟਰਲੋਪ ਵੀ ਬਰੀਡ ਹੈਗੀ ਹੈ, ਉਹ ਵੀ ਦਿਖਾ ਦਿੰਦੇ ਹਾਂ। ਇਹ ਬਲੈਕ ਐਸਟਰਲੋਪ ਬਰੀਡ ਹੈ, ਵਿੱਚ ਤੋਂ ਪੰਜ ਸੱਤ RIR ਨੇ। ਬਲੈਕ ਐਸਟਰਲੋਪ ਇੱਕ ਪਿਓਰ ਬਰੀਡ ਹੈ ਅਤੇ ਆਂਡੇ 'ਤੇ ਇਹ ਵੀ ਆਈ ਹੋਈ ਹੈ ਜੀ। ਜਿਨ੍ਹਾਂ ਨੇ ਵੀ ਖਰੀਦਣੀ ਹੈ, ਇਹ ਸਾਡੇ ਫਾਰਮਾਂ 'ਤੇ ਹੋਰ ਜਿੰਨੀ ਕੁਆਂਟਿਟੀ ਚਾਹੀਦੀ ਹੈ ਇਹਦੀ ਮਿਲ ਜੂ, ਸਾਡੀ ਆਪਣੀ ਪਾਲੀ ਹੋਈ ਹੈ ਇੱਕ ਦਿਨ ਦੇ ਚੂਚੇ ਤੋਂ, ਠੀਕ ਹੈ ਜੀ। ਜਿਨ੍ਹਾਂ ਨੇ ਚੂਚਾ ਲੈਣਾ ਉਹ ਵੀ ਮਿਲ ਜੂਗਾ, ਪਰ ਕੁਆਂਟਿਟੀ ਘੱਟੋ ਘੱਟ 300 ਤੋਂ ਉੱਪਰ ਹੋਵੇ, 300 ਤੋਂ ਉੱਪਰ ਕੁਆਂਟਿਟੀ ਹੋਵੇ, ਕਿਉਂਕਿ ਹੁਣ ਚੂਚੇ ਦਾ ਕੰਮ ਵੈਸੇ ਤਾਂ ਬੰਦ ਹੈ, ਪਰ ਕੁਆਂਟਿਟੀ ਜ਼ਿਆਦਾ ਹੋਊਗੀ ਦਿੱਤਾ ਜਾਊਗਾ। ਬਾਕੀ ਸਮਾਂ ਇਹਦਾ ਮਾਰਚ ਤੋਂ ਸ਼ੁਰੂ ਹੈ, ਫਿਰ ਮਾਰਚ, ਅਪ੍ਰੈਲ, ਮਈ, ਜੂਨ ਤੱਕ, ਜੂਨ ਦੇ ਐਂਡ ਤੱਕ ਚੂਚੇ ਦਾ ਟਾਈਮ ਹੈ ਹੁੰਦਾ। ਜਿਨ੍ਹਾਂ ਨੇ ਚੂਚਾ ਪਾਉਣਾ ਉਹ ਟਾਈਮਾਂ 'ਚ ਪਾਉਣਾ ਆਪਾਂ, ਠੀਕ ਹੈ ਜੀ। ਅਤੇ ਹੁਣ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ, ਬਟੇਰ ਦਾ ਅਚਾਰ ਸਾਡੇ ਤੋਂ ਲੈ ਸਕਦੇ ਹੋ। ਬੁਕਿੰਗ ਕਰਵਾਉਣੀ ਪੈਣੀ ਹੈ, ਬੁਕਿੰਗ ਕਰਵਾ ਲਓ, ਅਸੀਂ ਤਾਜ਼ਾ ਹੀ ਤਿਆਰ ਕਰਕੇ ਦਿੰਦੇ ਹਾਂ, ਠੀਕ ਹੈ ਜੀ। ਪੈਕਿੰਗ ਕਰਕੇ ਦੇਵਾਂਗੇ, ਪੂਰੀ ਵਧੀਆ ਪੈਕਿੰਗ ਹੁੰਦੀ ਹੈ ਸਾਡੀ। ਅਤੇ ਸਾਰਾ ਸਾਡਾ ਓਕੇ, ਇੱਕ ਨੰਬਰ 'ਚ ਕੰਮ ਹੈ। RIR ਮੁਰਗੀ ਮਿਲਦੀ ਹੈ, ਸਾਰਾ ਟੋਟਲ ਸਮਾਨ ਸਾਡੇ ਕੋਲੋਂ ਮਿਲੂਗਾ ਅਤੇ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਆਪਾਂ ਮੁਰਗੀ ਪਾਲਣ ਦੀ। ਠੀਕ ਹੈ, ਤੁਸੀਂ ਜੇ ਮਨ ਬਣਾਉਂਦੇ ਹੋ, ਨਵਿਆਂ ਲਈ ਬਹੁਤ ਜ਼ਰੂਰੀ ਹੈ, ਵੀਰਾਂ ਲਈ, ਸਾਡਿਆਂ ਲਈ ਸਹਾਇਕ ਧੰਦੇ ਜ਼ਰੂਰੀ ਨੇ। ਤੁਸੀਂ ਫੋਨ ਕਰਕੇ ਸਲਾਹ ਲੈ ਸਕਦੇ ਹੋ, ਪਰ ਫੋਨ 'ਤੇ ਜ਼ਿਆਦਾ ਟਾਈਮ ਮੇਰੇ ਵੀ ਰੁਝੇਵੇਂ ਹੁੰਦੇ ਨੇ ਅਤੇ ਉਹ ਤੁਸੀਂ WhatsApp message ਕਰ ਦਿਆ ਕਰੋ। ਜੇ ਕੋਈ ਨਹੀਂ ਗੱਲਬਾਤ ਫੋਨ ਮੇਰੇ ਤੋਂ ਚੱਕਿਆ ਜਾਂਦਾ ਤਾਂ WhatsApp ਕਰਿਆ ਕਰੋ। ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੁੰਦੀ ਹੈ ਤਾਂ ਉਹ ਮੇਰੇ ਕੋਲ ਆ ਕੇ ਲੈ ਸਕਦੇ ਹੋ। ਠੀਕ ਹੈ ਜੀ, ਇੱਥੇ ਫਾਰਮ 'ਤੇ ਤੁਹਾਨੂੰ ਸਿੱਧਾ ਪ੍ਰੈਕਟੀਕਲ ਹੀ ਕਰਾਵਾਂਗੇ। ਠੀਕ ਹੈ ਜੀ, ਅਤੇ ਮੈਂ ਨੋਟ ਕਰੀ ਜਾਂਦਾ, ਪੰਜ ਪੰਜ ਕਿਸਾਨਾਂ ਨੂੰ, 10-10 ਕਿਸਾਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ ਅਸੀਂ। ਬਾਹਲਾ ਬਹੁਤਾ ਇਹ ਨਹੀਂ ਹੁੰਦਾ ਵੀ 50-50 ਇਕੱਠੇ ਕਰ ਲਏ। ਟ੍ਰੇਨਿੰਗ ਫ੍ਰੀ ਹੈ ਸਾਡੀ। ਠੀਕ ਹੈ ਜੀ, ਅਤੇ ਪਰ ਫ੍ਰੀ ਵਾਲੀ ਚੀਜ਼ ਨੂੰ ਪਸੰਦ ਨਹੀਂ ਆਉਂਦੀ ਹੁੰਦੀ, ਕਿਉਂ ਫਿਰ ਬੰਦੇ ਨਖਰੇ ਹੀ ਕਰਦੇ ਹੁੰਦੇ ਨੇ ਫ੍ਰੀ ਵਾਲੀ ਦੇ। ਪਰ ਚਲੋ, ਆਪਾਂ ਤਾਂ ਆਪਣਾ ਫਰਜ਼ ਪੂਰਾ ਕਰਨਾ ਹੈ। ਪੰਜਾਬ ਨੂੰ ਇਹ ਹੈ ਵੀ ਨੌਜਵਾਨ ਬੇਰੁਜ਼ਗਾਰੀ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ ਉਨੇ ਕੁ ਪੰਜਾਬੀਆਂ ਲਈ ਮਦਦ ਕਰਨੀ ਹੈ। ਪਰ ਥੋੜ੍ਹੇ ਤੋਂ ਸ਼ੁਰੂ ਕਰਨਾ, ਜਿਹਨੇ ਵੀ ਕਰਨਾ 200 300 ਤੋਂ ਸ਼ੁਰੂ ਕਰੋ। ਮੈਂ ਦੇਖਿਆ ਇਸ ਵਾਰੀ ਹਜ਼ਾਰ ਹਜ਼ਾਰ, 2-2 ਹਜ਼ਾਰ ਪਾਈ ਬੈਠੇ ਨੇ, ਪਰ ਪਛਤਾਉਂਦੇ ਨੇ ਵੀਰ, ਬਹੁਤ ਬੁਰਾ ਹਾਲ ਹੈ। ਨਾ ਇਸ ਤਰ੍ਹਾਂ ਮੈਂ ਵੇਚਣ ਵਾਲਿਆਂ ਨੂੰ ਵੀ ਕਹਿਣਾ ਨਾ ਯਾਰ ਐਂ ਕਰੋ ਭੋਲੇ ਭਾਲੇ ਲੋਕਾਂ ਨਾਲ, ਥੋੜ੍ਹੇ ਤੋਂ ਸ਼ੁਰੂ ਕਰਾਓ ਜੇ ਕਰਾਉਣਾ, ਮਦਦ ਕਰੋ ਉਹਦੀ ਐਂਡ ਤੱਕ, ਜਿੰਨਾ ਚਿਰ ਬੰਦਾ ਕਹਿੰਦਾ ਨਹੀਂ ਵੀ ਹੁਣ ਮੈਂ ਸਾਰਾ ਕੁਛ ਸਿੱਖ ਗਿਆ, ਕਿਉਂਕਿ ਨਾਲ ਦੀ ਨਾਲ ਤੁਸੀਂ ਵੀਰੋ ਸਿੱਖੋਗੇ। ਜਦੋਂ ਸ਼ੁਰੂ ਕਰ ਲਿਆ ਨਾ ਤੁਸੀਂ, ਜਦੋਂ ਵੀ ਜਿਹੜੀ ਦਿੱਕਤ ਆਉਂਦੀ ਹੈ ਤੁਹਾਨੂੰ ਅਸੀਂ ਦੱਸੀ ਜਾਵਾਂਗੇ, ਨਾਲ ਦੀ ਨਾਲ ਤੁਹਾਡਾ ਪ੍ਰੈਕਟੀਕਲ ਹੋਈ ਜਾਊ। ਇੱਕ ਸਾਲ ਡੇਢ ਸਾਲ 'ਚ ਤੁਸੀਂ ਪੂਰੇ ਟ੍ਰੇਨਡ ਹੋ ਜਾਓਗੇ। ਜੁੜ ਕੇ ਰਹੋ। ਜਿਹਤੋਂ ਚੂਚਾ ਲੈਂਦੇ ਹੋ, ਇੱਕ ਗੱਲ ਹੋਰ ਸੁਣ ਲਓ, ਜਿਹਦੇ ਬੰਦੇ ਤੋਂ ਚੂਚਾ ਲੈਂਦੇ ਹੋ ਉਹਦੇ ਨਾਲ ਜੁੜ ਕੇ ਰਹੋ, ਪਰ ਜੇ ਉਹ ਤੁਹਾਡੀ ਮਦਦ ਨਹੀਂ ਕਰਦਾ ਤਾਂ ਮੇਰੇ ਕੋਲ ਆ ਜਾਓ, ਮੈਨੂੰ ਫੋਨ ਕਰੋ, ਮੈਂ ਮਦਦ ਕਰੂੰਗਾ। ਜ਼ਿਆਦਾਤਰ ਇਹ ਧਿਆਨ ਰੱਖਿਓ, ਚੂਚਾ ਉੱਥੋਂ ਲਓ ਜਿਹੜਾ ਤੁਹਾਡੀ ਐਂਡ ਤੱਕ ਮਦਦ ਕਰੇ। ਠੀਕ ਹੈ ਜੀ, ਧੰਨਵਾਦ ਜੀ।